ਵਿਦੇਸ਼ ਮੰਤਰੀ ਐੱਸ ਜੈਸ਼ੰਕਰ ਨੇ ਗਵਾਂਢੀ ਦੇਸ਼ ਪਾਕਿਸਤਾਨ ਦੇ ਨਾਲ ਭਾਰਤ ਦੇ ਸਬੰਧਾਂ ਬਾਰੇ ਜੋ ਇੱਕ ਵੱਡਾ ਬਿਆਨ ਦਿੱਤਾ ਹੈ। ਜੈਸ਼ੰਕਰ ਨੇ ਕਿਹਾ ਕਿ ਪਾਕਿਸਤਾਨ ਦੇ ਨਾਲ ਬੇਰੋਕ ਗੱਲਬਾਤ ਦਾ ਦੌਰ ਖਤਮ ਹੋ ਚੁੱਕਿਆ ਹੈ। ਉਹਨਾਂ ਕਿਹਾ ਕਿ ਇਸ ਦੇ ਨਾਲ ਹਰ ਕਾਰਵਾਈ ਦਾ ਨਤੀਜਾ ਹੁੰਦਾ ਹੈ, ਸੋ ਇਹ ਉਸੇ ਕਾਰਵਾਈ ਦੇ ਨਤੀਜੇ ਹਨ। ਇੱਕ ਕਿਤਾਬ ਦੇ ਲਾਂਚ ਮੌਕੇ ਐੱਸ ਜੈਸ਼ੰਕਰ ਨੇ ਬੋਲਦਿਆਂ ਦੱਸਿਆ ਕਿ ਜੋ ਪਾਕਿਸਤਾਨ ਦੇ ਨਾਲ ਨਿਰਵਿਘਨ ਗੱਲਬਾਤ ਦਾ ਦੌਰ ਹੁਣ ਖਤਮ ਹੋ ਚੁੱਕਿਆ ਹੈ। ਜੋ ਜੰਮੂ ਕਸ਼ਮੀਰ ਦੇ ਵਿੱਚ ਜੋ ਕਿ ਧਾਰਾ 370 ਹੈ, ਪੂਰੇ ਤਰੀਕੇ ਦੇ ਨਾਲ ਖਤਮ ਹੋ ਚੁੱਕੀ ਹੈ। ਇਸ ਦੇ ਨਾਲ ਹੀ ਜੋ ਇਸ ਵਕਤ ਦਾ ਮੁੱਦਾ, ਉਹਨਾਂ ਨੇ ਕਿਹਾ ਕਿ ਪਾਕਿਸਤਾਨ ਦੇ ਨਾਲ ਇਸ ਵਕਤ ਦਾ ਮੁੱਦਾ ਇਹ ਹੈ ਕਿ ਪਾਕਿਸਤਾਨ ਜਿਸ ਭਾਸ਼ਾ ਦੇ ਵਿੱਚ ਜਵਾਬ ਦੇਵੇਗਾ, ਉਸੇ ਭਾਸ਼ਾ ਦੇ ਵਿੱਚ ਉਹਨਾਂ ਨੂੰ ਪਲਟ ਜਵਾਬ ਦਿੱਤਾ ਜਾਵੇਗਾ। ਸੋ ਯਾਨੀ ਕਿ ਪਾਕਿਸਤਾਨ ਦੇ ਨਾਲ ਜੋ ਵੀ ਭਾਸ਼ਾ ਦੇ ਨਾਲ ਗੱਲਬਾਤ ਹੋਵੇਗੀ, ਉਹ ਸਿੱਧੇ ਤੌਰ ਤੇ ਕਹਿ ਦਿੱਤਾ ਹੈ ਕਿ ਉਸੇ ਭਾਸ਼ਾ ਦੇ ਵਿੱਚ ਹੋਵੇਗੀ ਜਿਸ ਭਾਸ਼ਾ ਦੇ ਵਿੱਚ ਪਾਕਿਸਤਾਨ ਜਵਾਬ ਦੇਵੇਗਾ। ਸੋ ਇਸ ਦੌਰਾਨ ਜੋ ਕਿ ਅਫਗਾਨਿਸਤਾਨ ਦੇ ਨਾਲ ਸੰਬੰਧਾਂ ਬਾਰੇ ਵੀ ਜਾਣਕਾਰੀ ਦਿੰਦੇ ਕਿਹਾ ਕਿ ਜੋ ਅਫਗਾਨਿਸਤਾਨ ਦੇ ਭਾਰਤ ਦੇ ਨਾਲ ਸੰਬੰਧ ਨੇ, ਉਹ ਬੇਹੱਦ ਹੀ ਡੂੰਘੇ ਸੰਬੰਧ ਨੇ, ਸੋ ਮਜ਼ਬੂਤ ਸੰਬੰਧ ਹਨ। ਸੋ ਇਸ ਦੇ ਨਾਲ ਉਹਨਾਂ ਨੇ ਆਖਿਆ ਕਿ ਜੋ ਵੱਖ-ਵੱਖ ਤਰ੍ਹਾਂ ਦੇ ਲੋਕ ਹੈ ਜੋ ਗੱਲ ਕਹਿੰਦੇ ਨੇ ਕਿ ਭਾਰਤ ਜੋ ਇਸ ਵਕਤ ਗੱਲਬਾਤ ਕਰਨ ਦੇ ਲਈ ਜੋ ਸਾਹਮਣੇ ਨਹੀਂ ਆ ਰਿਹਾ, ਪਾਕਿਸਤਾਨ ਦੇ ਨਾਲ ਭਾਰਤ ਗੱਲਬਾਤ ਕਰਨੀ ਨਹੀਂ ਚਾਹੁੰਦਾ, ਤਾਂ ਇਸ ਦੇ ਉੱਤੇ ਜੈਸ਼ੰਕਰ ਨੇ ਕਿਹਾ ਕਿ ਇਹ ਗੱਲ ਬਿਲਕੁਲ ਠੀਕ ਹੈ, ਕਿਤੇ ਨਾ ਕਿਤੇ ਭਾਰਤ ਹੁਣ ਗੱਲਬਾਤ ਕਰਨ ਦੇ ਲਈ ਸਾਹਮਣੇ ਨਹੀਂ ਆ ਰਿਹਾ, ਕਿਉਂਕਿ ਭਾਰਤ ਉਸੇ ਤਰੀਕੇ ਦੇ ਨਾਲ ਜਵਾਬ ਦੇਵੇਗਾ ਜਿਸ ਤਰ੍ਹਾਂ ਦੇ ਨਾਲ ਪਾਕਿਸਤਾਨ ਗੱਲ ਕਰੇਗਾ। ਸੋ ਇਸ ਦੌਰਾਨ ਜੋ ਕਿ ਬੰਗਲਾਦੇਸ਼ ਦੇ ਵਿੱਚ ਸਿਆਸੀ ਤਬਦੀਲੀ ਦੇ ਬਾਰੇ ਵੀ ਗੱਲਬਾਤ ਕੀਤੀ ਅਤੇ ਉਹਨਾਂ ਕਿਹਾ ਕਿ ਜੋ ਬੰਗਲਾਦੇਸ਼ ਦੇ ਵਿੱਚ ਆਪਸੀ ਹਿੱਤਾਂ ਦਾ ਜੋ ਆਧਾਰ ਲੱਭਣਾ ਪਵੇਗਾ ਔਰ ਸਰਕਾਰ ਦੇ ਨਾਲ ਜੋ ਕਿ ਗੱਲਾਂ ਨੇ ਨਜਿੱਠਣੀਆਂ ਪੈਣਗੀਆਂ। ਸੋ ਇਸ ਦੇ ਨਾਲ ਬੰਗਲਾਦੇਸ਼ ਦੀ ਆਜ਼ਾਦੀ ਤੋਂ ਬਾਅਦ ਜੋ ਕਿ ਸੰਬੰਧ ਹੈ, ਉਸ ਦੇ ਵਿੱਚ ਉਤਾਰ ਚੜਾਵ ਆਏ ਹਨ। ਸੋ ਇਸ ਦੇ ਨਾਲ ਨਾਲ ਉਹਨਾਂ ਨੇ ਕਿਹਾ ਕਿ ਜੋ ਬੰਗਲਾਦੇਸ਼ ਦੇ ਨਾਲ ਵੀ ਸੰਬੰਧ ਉਹਨਾਂ ਦੇ ਬੇਹੱਦ ਖਾਸ ਨੇ। ਸੋ ਪਾਕਿਸਤਾਨ ਦੇ ਨਾਲ ਸੰਬੰਧ ਕਲੀਅਰ ਕੀਤੇ ਨੇ। ਸੋ ਗੱਲਬਾਤ ਕਲੀਅਰ ਕੀਤੀ ਹੈ ਐੱਸ ਜੈਸ਼ੰਕਰ ਨੇ ਕਿ ਪਾਕਿਸਤਾਨ ਦੇ ਨਾਲ ਉਹਨਾਂ ਦੇ ਸੰਬੰਧ ਹੈ ਜੋ ਉਸੇ ਤਰੀਕੇ ਦੇ ਨਾਲ ਹੋਣਗੇ ਜਿਸ ਤਰੀਕੇ ਦੀ ਪਾਕਿਸਤਾਨ ਦੇ ਵੱਲੋਂ ਗੱਲਬਾਤ ਕੀਤੀ ਜਾਵੇਗੀ। ਸੋ ਇਹ ਗੱਲ ਹੈ ਜੋ ਕਿ ਇੱਕ ਬੁੱਕ ਲਾਂਚ ਦੇ ਦੌਰਾਨ ਐੱਸ ਜੈਸ਼ੰਕਰ ਨੇ ਕਹੀ ਹੈ, ਜੋ ਕਿ ਇਸ ਸਮੇਂ ਦਾ ਵੱਡਾ ਬਿਆਨ ਮੰਨਿਆ ਜਾ ਰਿਹਾ ਹੈ, ਕਿਉਂਕਿ ਅਕਸਰ ਲੋਕਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਭਾਰਤ ਗੱਲਬਾਤ ਕਰਨੀ ਨਹੀਂ ਚਾਹੁੰਦਾ ਔਰ ਇਸ ਦੇ ਉੱਪਰ ਉਹਨਾਂ ਨੇ ਕਿਹਾ ਕਿ ਇਹ ਗੱਲ ਬਿਲਕੁਲ ਸਹੀ ਹੈ ਕਿ ਕਿਤੇ ਨਾ ਕਿਤੇ ਭਾਰਤ ਹੁਣ ਗੱਲਬਾਤ ਕਰਨੀ ਨਹੀਂ ਚਾਹੁੰਦਾ। ਭਾਰਤ ਚਾਹੁੰਦਾ ਹੈ ਕਿ ਜਿਸ ਤਰੀਕੇ ਦੇ ਨਾਲ ਗੱਲਬਾਤ ਹੈ ਜੋ ਪਾਕਿਸਤਾਨ ਕਰੇਗਾ, ਉਸੇ ਤਰੀਕੇ ਦੇ ਨਾਲ ਭਾਰਤ ਜਵਾਬ ਦੇਵੇਗਾ। ਸੋ ਇਸ ਦੇ ਨਾਲ ਨਾਲ ਜੋ ਕਿ ਧਾਰਾ 370 ਦੇ ਬਾਰੇ ਵੀ ਗੱਲਬਾਤ ਕੀਤੀ ਹੈ। ਧਾਰਾ 370 ਹਟਣ ਦਾ ਜੋ ਕਿ ਮਾਮਲਾ ਹੈ, ਯਾਨੀ ਕਿ ਧਾਰਾ 370 ਹਟਣ ਤੋਂ ਬਾਅਦ ਪਾਕਿਸਤਾਨ ਦੇ ਨਾਲ ਜੇਕਰ ਕੋਈ ਮੁੱਦਾ ਰਹਿ ਗਿਆ ਵੈ ਤਾਂ ਇਹੀ ਰਹਿ ਗਿਆ ਵੈ ਕਿ ਪਾਕਿਸਤਾਨ ਹੁਣ ਭਾਰਤ ਦੇ ਨਾਲ ਕਿਸ ਤਰ੍ਹਾਂ ਦੇ ਸੰਬੰਧ ਰੱਖਣੇ ਚਾਹੁੰਦਾ ਵੈ, ਯਾਨੀ ਕਿ ਪਾਕਿਸਤਾਨ ਜੋ ਕਿਸ ਤਰ੍ਹਾਂ ਰਹੇਗਾ, ਕਿਸ ਤਰ੍ਹਾਂ ਪਾਕਿਸਤਾਨ ਗੱਲਬਾਤ ਕਰੇਗਾ, ਸੋ ਇਸ ਦੇ ਬਾਰੇ ਹੈ ਜੋ ਕਿ ਜੋ ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਭਾਰਤ ਉਸੇ ਤਰ੍ਹਾਂ ਹੀ ਗੱਲ ਕਰੇਗਾ ਜਿਸ ਤਰ੍ਹਾਂ ਗਵਾਂਢੀ ਦੇਸ਼ ਹੈ ਜੋ ਆਪਣੇ ਵਿਚਾਰ ਰੱਖੇਗਾ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।